ਬਾਈ ਡਿਫਾਲਟ ਗਵਰਨਮੈਂਟ ਚੱਲ ਰਹੀ ਹੈ। ਅਸਲ ਮਾਇਨੇ ਦੇ ਵਿੱਚ ਲੋਕਾਂ ਨੂੰ, ਹੁਣ ਤੇ ਪੰਜਾਬ ਨੂੰ ਤੇ ਸਾਰਾ ਕੁਝ ਪਤਾ, ਬਾਹਰਲਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਭਗਵੰਤ ਕੋਲ ਨਿਰੀ ਐਜ਼ ਅ ਚੀਫ ਮਿਨਿਸਟਰ ਉਹਦਾ ਮਖੌਟਾ ਹੈ। ਪਿੱਛੋਂ ਜਿੰਨੀਆਂ ਪਾਵਰਸ ਨੇ, ਭਾਵੇਂ ਐਡਮਿਨਿਸਟ੍ਰੇਟਿਵ ਪਾਵਰਸ ਨੇ ਚੀਫ ਮਿਨਿਸਟਰ ਕੋਲ, ਉਹ ਸਾਰੀਆਂ ਦੀਆਂ ਸਾਰੀਆਂ ਕੇਜਰੀਵਾਲ ਦਾ ਇੱਕ ਪੀਐਸ ਰਿਹਾ, ਵੈਭਵ ਕੁਮਾਰ ਉਹਦਾ ਨਾਂ ਹੈ, ਜਿਹੜਾ ਅੰਦਰ ਵੀ ਰਿਹਾ। ਤੁਹਾਨੂੰ ਪਤਾ ਹੈ, ਇੱਕ ਇਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਸੀ ਲੜਕੀ, ਰਾਜ ਸਭਾ ਦੀ ਮੈਂਬਰ ਸੀ, ਉਹ ਕੇਜਰੀਵਾਲ ਨੂੰ ਮਿਲਣ ਗਈ ਸੀ। ਉਹ ਉੱਥੇ ਘਰ ਦੇ ਵਿੱਚ ਫਿਜ਼ੀਕਲੀ ਅਸੌਲਟ ਕੀਤਾ ਉਸ ਲੜਕੀ ਨੂੰ, ਐਂਡ ਉਹਨੇ ਫਿਰ ਕੇਸ ਰਜਿਸਟਰ ਕਰਾਇਆ, and this man was in for a couple of weeks or maybe months. ਇਹ ਬੰਦਾ ਇਸ ਟਾਈਮ ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਰਨ ਕਰ ਰਿਹਾ। ਕੋਈ ਵੀ ਪੁਲਿਸ ਦੇ ਵਿੱਚ ਚੇਂਜਸ ਹੁੰਦੀਆਂ ਜਾਂ ਸਿਵਲ ਚੇਂਜਸ ਹੁੰਦੀਆਂ, ਕੋਈ ਆਈਏਐਸ ਬਦਲਦੇ ਨੇ, ਕੋਈ ਪੀਸੀਐਸ ਬਦਲਦੇ ਨੇ, it is all being done by remote control from Delhi. Bhagwant has nothing to do. Bhagwant ਨੂੰ ਤੇ ਔਨ ਬਿਹਾਫ ਆਫ ਭਗਵੰਤ ਚੱਲ ਰਿਹਾ। ਸਾਨੂੰ ਸਾਰਿਆਂ ਵੱਡਾ ਅਫਸੋਸ ਇਹ ਹੈ ਕਿ ਭਗਵੰਤ ਨੇ ਨਿਰੀ ਆਪਣੀ ਚੀਫ ਮਿਨਿਸਟਰਸ਼ਿਪ ਰੱਖਣ ਵਾਸਤੇ ਆਪਣੇ ਕੋਲ ਇਹਨੇ ਕੰਪਲੀਟ ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਛਿੱਕੇ ਟੰਗ ਦਿੱਤੇ। ਹੁਣ ਜਿੰਨੇ ਦੇ 18 ਮਿਨਿਸਟਰਸ ਹੁੰਦੇ ਨੇ ਸੂਬੇ ਵਿੱਚ, ਪ੍ਰੈਜ਼ੈਂਟਲੀ 16 ਨੇ, ਬਟ ਉਹਦੇ ਵਿੱਚ ਜਿੰਨੇ ਟੋਟਲ ਡਿਪਾਰਟਮੈਂਟਸ ਨੇ ਗਵਰਨਮੈਂਟ ਆਫ ਪੰਜਾਬ ਕੋਲ, ਤਕਰੀਬਨ 42 ਡਿਪਾਰਟਮੈਂਟ, 42 ਡਿਪਾਰਟਮੈਂਟਸ। ਹੁਣ ਉਹਦੇ ਵਿੱਚੋਂ 21 ਡਿਪਾਰਟਮੈਂਟਸ ਨੂੰ ਲੁੱਕ ਆਫਟਰ ਕਰ ਰਿਹਾ ਹੈ, ਉਹਦਾ ਸਾਰਾ ਕੰਮਕਾਰ ਓਵਰਲੁੱਕ ਕਰ ਰਿਹਾ ਹੈ ਮਨੀਸ਼ ਸਿਸੋਦੀਆ, ਜਿਹੜਾ ਡਿਪਟੀ ਚੀਫ ਮਿਨਿਸਟਰ ਸੀ ਕੇਜਰੀਵਾਲ ਨਾਲ, ਤੇ ਅੱਧੇ ਡਿਪਾਰਟਮੈਂਟਸ ਨੂੰ ਸਤਿੰਦਰ ਜੈਨ ਸਾਹਿਬ, ਇਹ ਵੀ ਦਿੱਲੀ ਵਿੱਚ ਬੜੇ ਪਾਵਰਫੁਲ ਮਿਨਿਸਟਰ ਸੀ। ਤੇ ਇਹਨਾਂ ਨੇ ਆਪਣਾ ਇੱਕ ਇੱਕ ਬੰਦਾ ਹਰ ਮਿਨਿਸਟਰ ਦੇ ਨਾਲ ਬਿਠਾ ਦਿੱਤਾ ਆਫਿਸ 'ਚ। ਪਹਿਲੇ ਉਹ ਸਾਰੇ ਫਾਈਲ ਚੈੱਕ ਕਰਦੇ ਨੇ। ਫਾਈਲ ਚੈੱਕ ਕਰਨ ਤੋਂ ਬਾਅਦ ਫਿਰ ਜਿਹਨੂੰ ਯੈਸ ਭਰੀ ਜਾਂਦੀ, ਇਕੱਲਾ ਮਿਨਿਸਟਰ ਉੱਤੇ ਸਾਈਨ ਕਰਦਾ। ਸਮਝੋ ਇਹ ਤੇ ਕੰਪਲੀਟ ਪ੍ਰੋਕਸੀ ਰੂਲ ਪਹਿਲੀ ਵਾਰ ਪੰਜਾਬ 'ਚ ਹੋਇਆ ਕਿ ਸਾਰੇ ਦੇ ਸਾਰੇ ਨਾਨ ਪੰਜਾਬੀਜ਼ ਆ ਗਏ। Sisodia is non Punjabi, Satyendar Jain is non Punjabi. ਆ ਜਿਹੜਾ ਦੂਜਾ ਵਿਭਵ ਕੁਮਾਰ ਹੈ, ਤੁਸੀਂ ਵੇਖੋ ਕਿ they hold no power. Sisodia defeated ਹੈ, ਕੇਜਰੀਵਾਲ ਡਿਫੀਟਡ, ਸਤਿੰਦਰ ਜੈਨ ਡਿਫੀਟਡ, ਤੇ ਰਾਜ ਇਹ ਕਰ ਰਹੇ ਨੇ ਉਹਨਾਂ ਦੇ ਉੱਤੇ ਜਿਹੜੇ ਲੋਕਾਂ ਦੇ ਇਲੈਕਟਡ। ਕਹਿ ਕੇ ਕੀ ਆਏ ਸੀ? ਕਿਹਾ ਸੀ ਕੇਜਰੀਵਾਲ ਸਾਹਿਬ ਨੇ, 1 ਰੁਪਏ ਦਾ ਕਰਜ਼ਾ ਨਹੀਂ ਲਵਾਂਗੇ। Within a span of 3.5 years 1,50,000 crore ਦਾ ਕਰਜ਼ਾ ਲੈ ਲਿਆ। 2 ਲੱਖ 60 ਤੇ ਕਾਂਗਰਸ ਦੀ ਗਵਰਨਮੈਂਟ ਛੱਡ ਕੇ ਗਈ ਸੀ, 4 ਲੱਖ 10 ਤੇ ਆ ਗਏ।
ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਮੈਂ 20,000 ਕਰੋੜ ਰੁਪਈਆ ਹਰ ਸਾਲ ਮਾਈਨਿੰਗ ਦੇ ਆਪਰੇਸ਼ਨ ਚੋਂ ਦਿਆ ਕਰਾਂਗਾ। ਐਵਰੇਜ 300 ਕਰੋੜ ਰੁਪਈਆ ਪਰ ਈਅਰ ਆ ਰਹੀ ਹੈ। For the last 3.5 years, the average is lesser than 300 crore rupees a year. ਫਿਰ ਇਹਨਾਂ ਨੇ ਕਿਹਾ ਸੀ ਕਿ ਜਿਹੜਾ ਸਾਲਾਨਾ ਬਜਟ, ਪੰਜਾਬ ਦਾ ਬਜਟ ਸੀ ਅਰਾਊਂਡ 1,70,000 ਕਰੋੜ, ਅੱਜ ਤੋਂ 3, 3.5 ਸਾਲ ਪਹਿਲੇ ਦੀ ਗੱਲ ਕਰਨਾ, ਹੁਣ ਤੇ ਬਜਟ ਅੱਗੇ ਨੂੰ ਵਧੇ। ਤੇ ਉਹਨਾਂ ਨੇ ਕਿਹਾ ਸੀ ਇਹਦੇ ਵਿੱਚ ਬਹੁਤ ਭਾਰੀ ਲੀਕੇਜ ਹੈ, ਪਿਲਫਰੇਜ ਹੈ, ਚੋਰੀ ਹੈ। ਮੈਂ ਜੇ 20% ਵੀ ਚੋਰੀ ਰੋਕ ਦਵਾਂ ਤੇ 34,000 ਕਰੋੜ ਰੁਪਈਆ ਪਰ ਈਅਰ ਪੰਜਾਬ ਦੇ ਡਿਵੈਲਪਮੈਂਟ ਦੇ ਪੈਸਿਆਂ 'ਚ, ਕਿਉਂਕਿ ਇਹ ਕੇਜਰੀਵਾਲ ਨੂੰ ਉਹਨਾਂ ਨੇ ਕਿਹਾ ਲੋਕਾਂ ਨੇ ਕਿ ਪੰਜਾਬ ਦੇ ਸਿਰ ਤੇ ਕਰਜ਼ਾ ਹੀ ਇੰਨਾ, ਸਾਡੀ ਆਮਦਨ ਦਾ ਜ਼ਰੀਆ ਘੱਟ ਹੈ, ਖਰਚੇ ਜ਼ਿਆਦਾ ਨੇ, ਤੁਸੀਂ ਦੱਸੋ ਜੇ ਚੇਂਜ ਲੈ ਕੇ ਆਨੇ ਆ, ਤੁਸੀਂ ਰੈਵਨਿਊ ਕਿਸ ਤਰ੍ਹਾਂ ਵਧਾਓਗੇ? ਤੇ ਉਹ ਰੈਵਨਿਊ ਵਧਾਉਣ ਦੀ ਉਹਨਾਂ ਨੇ ਦੋ ਚੀਜ਼ਾਂ ਕਹੀਆਂ ਕਿ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਇਹੀ ਮੇਰੀ ਫੋਰਟੇ ਹੈ, ਇਹੀ ਮੇਰੀ ਤਾਕਤ ਹੈ। ਮੈਂ ਤੁਹਾਨੂੰ 34,000 ਕਰੋੜ ਰੁਪਈਆ ਤੇ ਸਾਲਾਨਾ ਦੇਵਾਂਗੇ ਬਜਟ ਚੋਂ, ਚੋਰੀ ਰੋਕ ਕੇ, ਪਿਲਫਰੇਜ ਰੋਕ ਕੇ, ਲੀਕੇਜ ਰੋਕ ਕੇ, ਤੇ 20,000 ਕਰੋੜ ਰੁਪਈਆ ਮਾਈਨਿੰਗ ਚੋਂ ਦੇਵਾਂਗੇ। ਕੇਜਰੀਵਾਲ ਦਾ ਕਹਿਣਾ ਸੀ ਬਹੁਤ ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਕਾਂਗਰਸ ਦੀ ਗਵਰਨਮੈਂਟ ਚ ਐਵਰੇਜ 350 ਕਰੋੜ ਰੁਪਈਆ ਸਾਲ ਆਇਆ। ਇਹਨਾਂ ਨੇ ਕਿਹਾ ਸੀ ਮੈਂ 20,000 ਦਊਂਗਾ ਕਰੋੜ, ਤੇ ਇਹਨਾਂ ਦੀ ਗਵਰਨਮੈਂਟ 300 ਤੋਂ ਥੱਲੇ ਆ ਗਈ। ਤਾਂ where is the money? ਇਹਨਾਂ ਕਿਹਾ ਸੀ 1 ਰੁਪਿਆ, if you go back, social media ਤੇ ਸਾਰੀਆਂ ਸਟੇਟਮੈਂਟਸ ਨੇ, ਮੈਂ ਕੋਈ ਆਪਣੇ ਵੱਲੋਂ ਨਹੀਂ ਦੇ ਰਿਹਾ, ਵਿਦਇਨ ਮਿੰਟਸ you can ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕੱਢ ਕੇ ਪ੍ਰੋਬ ਕਰਕੇ ਲੈ ਕੇ ਆ ਸਕਦੇ ਹੋ। ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਜੇ 100% ਕਰਜ਼ਾ ਮੈਂ ਮਾਫ ਨਾ ਕਰ ਸਕਿਆ ਤਾਂ ਮੈਂ ਮਿਨੀਮਮ 50% ਪੰਜਾਬ ਦਾ ਕਰਜ਼ਾ 5 ਸਾਲਾਂ 'ਚ ਮਾਫ ਕਰਕੇ ਤੇ ਫੇਰ ਜਾਊਂ। ਤੇ ਸਾਨੂੰ ਇਹ ਨਜ਼ਰ ਆ ਰਿਹਾ ਕਿ ਇਹ ਕਰਜ਼ਾ ਜਿਹੜਾ 4,10,000 ਕਰੋੜ ਰੁਪਏ ਦਾ ਹੋ ਗਿਆ, within a span of year and half that is left, ਇਹ 5 ਲੱਖ ਤੇ ਹੋ ਜਾਣਾ। ਸਮਝੋ ਬੇਸਿਕਲੀ ਜਿੰਨਾ 75 ਸਾਲਾਂ 'ਚ ਕਰਜ਼ਾ ਚੜਿਆ, ਇਹਨਾਂ 5 ਸਾਲਾਂ 'ਚ ਉਹ ਦੂਣਾ ਕਰ ਦਿਆ।